ਜਿੰਦਾਬਾਦ, ਜਿੰਦਾਬਾਦ। ਮੈਡਮ ਅਨੀਤਾ ਸੋਮ ਪ੍ਰਕਾਸ਼ ਜਿੰਦਾਬਾਦ।
ਜਨਤਾ ਪਾਰਟੀ।
ਆ ਜਾਓ ਵਿਪਨ ਜੀ। ਭਾਰਤੀ ਜਨਤਾ ਪਾਰਟੀ ਜਿੰਦਾਬਾਦ।
ਅਨੀਤਾ ਸੋਮ ਪ੍ਰਕਾਸ਼ ਜੀ ਜਿੰਦਾਬਾਦ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਸੋਮ ਪ੍ਰਕਾਸ਼ ਜੀ ਕੋ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਸੋਮ ਪ੍ਰਕਾਸ਼ ਜੀ ਕੋ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਨੀਤਾ ਆਂਟੀ ਕੋ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਮੈਨੂੰ ਟਿਕਟ ਮਿਲਣ ਤੋਂ ਬਾਅਦ ਅੱਜ ਤੁਸੀਂ ਬਾਬਾ ਲਾਲ ਦਿਆਲ ਮੰਦਰ ਦਾਤਾਰਪੁਰ ਦੇ ਪਹੁੰਚੇ ਹੋ। ਕੀ ਕਹਿਣਾ ਚਾਹੁੰਦੇ ਹੋ?
ਅੱਜ ਬਾਬਾ ਲਾਲ ਦਿਆਲ ਮਹਾਰਾਜ ਜੀ ਦੇ ਦਰਬਾਰ ਤੇ ਅਸ਼ੀਰਵਾਦ ਲੈਣ ਆਈ ਹਾਂ ਤਾਂ ਕਿ ਉਹ ਕਿਰਪਾ ਕਰਨ। ਜਿਵੇਂ ਉਹਨਾਂ ਨੇ ਟਿਕਟ ਦਵਾਈ ਹੈ, ਉਵੇਂ ਜਿੱਤ ਵੀ ਪ੍ਰਾਪਤ ਹੋਏ ਔਰ ਜਿੱਤ ਕੇ ਫਿਰ ਇਸ ਦਰਬਾਰ ਤੇ ਆਵਾਂ ਔਰ ਜੋ ਇਹ ਹਲਕੇ ਦੀਆਂ ਸਮੱਸਿਆਵਾਂ ਆ, ਜਾਂ ਮੇਰੀਆਂ ਭੈਣਾਂ ਨੇ ਦੱਸਣੀਆਂ ਜਾਂ ਕੋਈ ਵੀ ਹੈ, ਉਹਨਾਂ ਨੂੰ ਪੂਰੀ ਤਰ੍ਹਾਂ ਹੱਲ ਕਰਨ ਦੀ ਕੋਸ਼ਿਸ਼ ਕਰਨੀ ਹੈ। ਪਹਿਲਾਂ ਅਸੀਂ ਮੋਦੀ ਜੀ ਦੇ ਨਾਲ ਖੜੇ ਹੋਣਾ ਆ, ਉਹਨਾਂ ਨੂੰ ਅਸੀਂ ਯੋਗਦਾਨ ਪਾਣਾ ਆ ਲੋਕ ਸਭਾ 'ਚ।
ਇਸ ਵਾਰ ਕਿਸ ਮੁੱਦੇ ਤੇ ਲੈ ਕੇ ਜਨਤਾ ਤੋਂ ਵੋਟ ਮੰਗੀ ਜਾਵੇਗੀ?
ਦੇਖੋ, ਮੁੱਦੇ ਪਹਿਲਾਂ ਨਹੀਂ ਦੱਸੇ ਜਾਂਦੇ। ਮੁੱਦੇ ਮੈਂ ਸਾਰੀਆਂ ਭੈਣਾਂ ਨੂੰ ਮਿਲੂੰਗੀ, ਜੋ ਜੋ ਇਹ ਕਹੂਗੇ ਉਹਨਾਂ ਨੂੰ ਪੂਰਾ ਕਰਨ ਦੀ ਮੈਂ ਪੂਰੀ ਕੋਸ਼ਿਸ਼ ਕਰਾਂਗੀ, ਕਿਉਂਕਿ ਮੈਂ ਵੀ ਇੱਕ ਔਰਤ ਹੈ, ਔਰਤ ਔਰਤਾਂ ਨੂੰ ਜਾਣਦੀ ਹੁੰਦੀ ਹੈ ਔਰ ਹਲਕੇ ਦੇ ਵਿਕਾਸ ਦੇ ਲਈ ਪੂਰੇ ਕੰਮ ਕਰਾਂਗੇ। ਜੋ ਵੀ ਇਹਨਾਂ ਦੇ ਮੁੱਦੇ ਹੋਊਗੇ, ਮੇਰੇ ਵੱਲੋਂ ਪੂਰੀ ਕੋਸ਼ਿਸ਼ ਹੋਊਗੀ ਕਿ ਉਹਨਾਂ ਨੂੰ ਅਸੀਂ ਪੂਰਾ ਕਰੀਏ।